ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਿਓਰ ਕਾਟਨ ਦੇ ਆਲ ਓਵਰ ਸੂਟ ਹੈ ਜੀ, ਨਾਲ ਟਾਈ ਐਂਡ ਡਾਈ ਦੇ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਜਿਹੇ ਦੁਪੱਟੇ ਹੈ। ਫੋਰ ਸਾਈਡ ਦੁਪੱਟਿਆਂ ਦੇ ਉੱਪਰ ਵਰਕ ਹੈ ਜੀ, ਟਾਈ ਐਂਡ ਡਾਈ ਦੇ ਦੁਪੱਟੇ ਹੈ ਜੀ ਨਾਲ ਬਹੁਤ ਸੋਹਣੇ ਪਿਓਰ ਕਾਟਨ ਦੇ ਜੀ। ਪੂਰੇ ਖੁੱਲ੍ਹੇ ਡੁੱਲੇ ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ ਦੁਪੱਟਿਆਂ ਦੀ। ਇਹ ਵਾਲੇ ਆਲ ਓਵਰ ਸੂਟ ਆਉਣਗੇ ਜੀ, ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਇਹਨਾਂ ਦਾ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈ, ਪਿਓਰ ਕਾਟਨ ਹੈ ਤੇ ਵੱਡੇ ਵੱਡੇ ਪਣੇ ਦਾ ਇਹ ਫੈਬ ਆਪਣਾ ਫੈਬਰਿਕ ਆਊਗਾ ਜੀ। ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਕੱਟ ਆਊਗੀ। ਜੇ ਤੁਸੀਂ ਇਹਨਾਂ ਦੇ ਨਾਲ ਮੈਚਿੰਗ ਬਾਟਮ ਕਰਵਾਉਣੀ ਹੈ ਤਾਂ ਬਾਟਮ ਮੈਚਿੰਗ ਵੀ ਹੋ ਜੂਗੀ। ਜਿਸ ਤਰ੍ਹਾਂ ਦੀ ਤੁਸੀਂ ਬਾਟਮ ਇਹਦੇ ਨਾਲ ਲਗਵਾਉਣੀ ਹੋਵੇ ਤਾਂ ਉਹ ਜਿਹੀ ਲੱਗ ਜੂਗੀ, ਤੇ ਜੇ ਤੁਸੀਂ ਆਲ ਓਵਰ ਲੈਣਾ ਤਾਂ ਇਹ ਆਲ ਓਵਰ ਵੀ ਮਿਲ ਜੂਗਾ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਗਰਮੀ 'ਚ ਪਾਉਣ ਵਾਲਾ, ਬਹੁਤ ਹੀ ਜ਼ਿਆਦਾ ਠੰਡਾ ਠੰਡਾ ਤੇ ਬਹੁਤ ਹੀ ਪਿਆਰੇ ਜੀ ਇਹਨਾਂ ਦੇ ਕਲਰ ਹੈ। ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਇਹ ਫੈਬਰਿਕ ਹੈ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਲਓ ਜੀ ਤੇ ਬਹੁਤ ਹੀ ਸੋਹਣੇ ਸੋਹਣੇ ਤੇ ਇਹਨਾਂ ਦੇ ਪਿਆਰੇ ਪਿਆਰੇ ਜਿਹੇ ਕਲਰ ਆਉਣਗੇ ਜੀ। ਇਹ ਵਾਲੇ ਕਾਟਨ ਦੇ ਸੂਟ ਆਉਣਗੇ ਜੀ ਮੈਚਿੰਗ। ਇਹ ਬ੍ਰਾਂਡਡ ਸੂਟ ਹੈ ਜੀ, ਬਹੁਤ ਹੀ ਪਿਆਰੇ ਏਕੇ ਟੈਕਸ ਬ੍ਰਾਂਡ ਦੇ ਇਹ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ ਜੀ। ਸਾਰੇ ਸਰਦਾਰੀ ਕਲਰ ਹੈ ਜੀ। ਜੇ ਤੁਸੀਂ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਬਿਨਾਂ ਵਰਕ ਤੋਂ ਲੈਣਾ ਤਾਂ ਬਿਨਾਂ ਵਰਕ ਤੋਂ ਵੀ ਸਾਡੇ ਤੋਂ ਲੈ ਸਕਦੇ ਹੋ। ਇਹਨਾਂ ਦੇ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ, ਬਿਲਕੁਲ ਸਰਦਾਰੀ ਲੁੱਕ ਦੇ ਇਹ ਸੂਟ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਤੋਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਹੈ ਜੀ, ਬਹੁਤ ਹੀ ਪਿਆਰਾ ਇਹ ਫੈਬਰਿਕ, ਬਹੁਤ ਜ਼ਿਆਦਾ ਸੌਫਟ ਕਾਟਨ ਹੈ ਜੀ। ਇਹ ਵਾਲੇ ਆਪਣੇ ਵੱਡੇ ਪਣੇ ਦੇ ਸੂਟ ਆ ਜਾਣਗੇ ਜੀ। ਇੱਕ ਪਝੱਤਰ ਕੱਟ ਸ਼ਰਟ ਦੀ ਹੋਊਗੀ ਜੀ, ਦੋ ਮੀਟਰ ਬਾਟਮ ਦੀ ਕੱਟ ਹੋਊਗੀ। ਇਹਨਾਂ ਦੇ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਕੱਪੜਾ ਹੈ। ਜਮਾਂ ਫੀਲ ਨਹੀਂ ਹੁੰਦਾ ਜੀ ਵੀ ਕੱਪੜਾ ਪਾਇਆ ਆਪਣੇ, ਇੰਨਾ ਪਿਆਰਾ ਇਹਨਾਂ ਦਾ ਫੈਬਰਿਕ ਹੈ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਗਰਮੀ 'ਚ ਪਾਉਣ ਵਾਸਤੇ। ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਪੋਲਕਾ ਡਾਟ ਦੇ ਵਿੱਚ ਕਾਟਨ ਦੇ ਸੂਟ ਆਉਣਗੇ, ਬਹੁਤ ਹੀ ਸੋਹਣੇ ਸੋਹਣੇ ਇਹਨਾਂ ਦੇ ਕਲਰ ਹੈ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਚਲਦੇ ਚਲਦੇ ਵੀਡੀਓ ਨੂੰ ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਨਾਲ ਤੇ ਤੁਹਾਡੇ ਕਮੈਂਟ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ ਜੀ। ਉਹਦੇ ਤੇ ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗਦਾ ਜੀ, ਨਾ ਤਾਂ ਲਾਈਕ ਤੇ ਕੋਈ ਤੁਹਾਡਾ ਖਰਚਾ ਆਉਂਦਾ ਜੀ ਤੇ ਨਾ ਹੀ ਤੁਹਾਡਾ ਕਮੈਂਟ ਕਰਨ ਤੇ ਕੋਈ ਖਰਚਾ ਆਉਂਦਾ ਜੀ।
ਪਲੀਜ਼ ਤੁਸੀਂ ਸਾਨੂੰ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਆ, ਕਿਵੇਂ ਦੀ ਸਾਡੀ ਕਲੈਕਸ਼ਨ ਲੱਗਦੀ ਹੈ, ਅਤੇ ਇੱਕ ਲਾਈਕ ਵੀ ਮੇਰੀ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ ਜੀ। ਪਲੀਜ਼ ਲਾਈਕ ਕਰ ਦਿਆ ਕਰੋ। ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਪਿਆਰੀ ਜੀ ਕਲੈਕਸ਼ਨ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank.